ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ। ਅੱਜ ਮੈਂ ਹੋਰ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਜੀ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਸੌਖੀ ਤਰ੍ਹਾਂ ਬਣ ਜਾਊਗਾ ਜੀ। ਇਹਨੂੰ ਤੁਸੀਂ ਆਪਣੇ ਕਿਸੇ ਵੀ ਕੋਟੀ ਜਾਕਟ ਵਿੱਚ ਪਾ ਸਕਦੇ ਆ। ਆਪਾਂ ਥੋੜ੍ਹੇ ਜਿਹੇ ਕੁੰਡੇ ਪਾ ਕੇ ਦੇਖੂਗੇ ਜੀ ਇਹ ਡਿਜ਼ਾਈਨ ਬਣਾ ਕੇ, ਕਿਉਂਕਿ ਜੇ ਆਪਾਂ ਜ਼ਿਆਦਾ ਕੁੰਡੇ ਪਾਉਂਦੇ ਹਾਂ ਫਿਰ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ। ਆਪਾਂ ਨੇ ਇਹ ਸੋਲਾਂ ਕੁ ਕੁੰਡੇ ਪਾਏ ਆ ਜੀ। ਸੋਲਾਂ ਕੁੰਡੇ ਪਾ ਲਏ ਜੀ ਆਪਾਂ ਨੇ ਇਹ ਆਪਣੇ। ਪਹਿਲੀ ਸਿਲਾਈ ਆਪਾਂ ਆਪਣੀ ਪਾ ਲੈਂਦੇ ਹਾਂ ਜੀ। ਇਹ ਜਿਵੇਂ ਵੀ ਆਪਣੀ ਸਿਲਾਈ ਆਉਂਦੀ ਹੈ, ਕਿਸੇ ਦੀ ਪੁੱਠੀ ਆਉਂਦੀ ਹੈ ਜੀ, ਕਿਸੇ ਦੀ ਸਿੱਧੀ ਆਉਂਦੀ ਹੈ, ਜਿਵੇਂ ਆਪਣੇ ਕੁੰਡੇ ਦੇ ਪਾਉਣ ਦੇ ਹਿਸਾਬ ਨਾਲ ਹੁੰਦਾ ਜੀ। ਕੋਈ ਸੱਜੇ ਹੱਥ ਨਾਲ ਕੁੰਡੇ ਪਾਉਂਦਾ, ਕੋਈ ਖੱਬੇ ਨਾਲ ਪਾਉਂਦਾ। ਉਸੇ ਤਰ੍ਹਾਂ ਇੱਧਰਲੇ ਪਾਸੇ ਸਿਲਾਈ ਆਇਆ ਕਰਦੀ ਹੈ। ਮੇਰੀ ਹਮੇਸ਼ਾ ਉਲਟੀ ਸਿਲਾਈ ਆਉਂਦੀ ਹੈ ਜੀ, ਮੈਂ ਪਹਿਲੀ ਸਿਲਾਈ ਉਲਟੀ ਓ ਪਾਉਂਦੀ ਹੁੰਦੀ ਹਾਂ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਪਹਿਲੀ ਸਿਲਾਈ ਆਪਾਂ ਨੇ ਪਾ ਲਈ ਜੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਇੱਧਰੋਂ ਆਪਾਂ ਇਹਨੂੰ ਸਿੱਧੀ ਓ ਪਾ ਲੈਂਦੇ ਜੀ ਪੂਰੀ। ਉਲਟੇ ਪਾਸੇ ਤੋਂ ਇਹ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ ਜੀ। ਦੋ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਹੁਣ ਆਪਾਂ ਨੇ ਪਹਿਲਾ ਕੁੰਡਾ ਪਾ ਲਿਆ ਜੀ ਪੁੱਠਾ। ਉਸ ਤੋਂ ਬਾਅਦ ਜਿਹੜਾ ਅਗਲਾ ਕੁੰਡਾ ਉਹਨੂੰ ਆਪਾਂ ਨੇ ਇਸ ਤਰ੍ਹਾਂ ਦੋ ਵਲ ਮਾਰ ਲੈਣੇ ਸਿਲਾਈ ਤੇ। ਉਸ ਤੋਂ ਅਗਲੇ ਨੂੰ ਵੀ, ਉਸ ਤੋਂ ਅਗਲੇ ਨੂੰ ਵੀ। ਇੱਕ ਕੁੰਡਾ ਆਪਾਂ ਨੇ ਇੱਧਰ ਛੱਡ ਲੈਣਾ, ਇੱਕ ਇੱਧਰ ਛੱਡ ਲੈਣਾ, ਬਾਕੀ ਸਾਰਿਆਂ ਨੂੰ ਆਪਾਂ ਨੇ ਦੋ ਦੋ ਵਲ ਮਾਰ ਲੈਣੇ। ਦੋ ਦੋ ਵਲ ਮਾਰ ਕੇ ਆਪਾਂ ਨੇ ਆਪਣੀ ਸਿਲਾਈ ਪੂਰੀ ਕਰ ਲਈ ਜੀ। ਜਿਹੜਾ ਅਖੀਰਲਾ ਕੁੰਡਾ ਉਹ ਆਪਾਂ ਨੇ ਪੁੱਠਾ ਹੀ ਬੁਣ ਲਿਆ ਜੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ।
ਸਿੱਧੀ ਸਿਲਾਈ 'ਚ ਆਪਾਂ ਨੇ ਆਪਣਾ ਪਹਿਲਾ ਕੁੰਡਾ ਬੁਣ ਲਿਆ। ਉਸ ਤੋਂ ਬਾਅਦ ਆਪਾਂ ਨੇ ਦੋ ਕੁੰਡਿਆਂ ਦੇ ਵਲ ਉਧੇੜ ਲਏ ਇਸ ਤਰ੍ਹਾਂ, ਇੱਕ, ਦੋ। ਫਿਰ ਆਪਾਂ ਨੇ ਵਾਪਸ ਸਿੱਧੀ ਸਿਲਾਈ 'ਚ ਪਾ ਕੇ ਜਿਹੜਾ ਆਹ ਪਿਛਲਾ ਕੁੰਡਾ ਜੀ, ਇਹਨੂੰ ਆਪਾਂ ਨੇ ਇਸ ਤਰ੍ਹਾਂ ਪਹਿਲਾਂ ਬੁਣ ਲੈਣਾ ਸਿੱਧਾ, ਉਸ ਤੋਂ ਅਗਲੇ ਨੂੰ ਆਪਾਂ ਨੇ ਬਾਅਦ 'ਚ ਬੁਣ ਲੈਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਤਾਰੇ ਆਪਾਂ ਨੇ ਸਿਲਾਈ 'ਚੋਂ। ਆਹ ਦੇਖੋ ਜੀ, ਇਹਨੂੰ ਆਪਾਂ ਇਸ ਤਰ੍ਹਾਂ ਬੁਣ ਸਕਦੇ ਹਾਂ। ਇਹਨੂੰ ਆਪਾਂ ਨੇ ਬੁਣ ਲਿਆ ਪਹਿਲਾਂ, ਇਹਨੂੰ ਬਾਅਦ 'ਚੋਂ ਬੁਣ ਲਿਆ। ਦੇਖੋ, ਇਹ ਡਿਜ਼ਾਈਨ ਸੇਮ ਹੀ ਬਣਨਾ, ਭਾਵੇਂ ਤੁਸੀਂ ਇਸ ਤਰ੍ਹਾਂ ਬੁਣ ਲਓ ਜੀ, ਮੈਨੂੰ ਇਸ ਤਰ੍ਹਾਂ ਸੌਖਾ ਲੱਗਦਾ। ਦੋ ਕੁੰਡੇ ਉਧੇੜੇ, ਫਿਰ ਆਪਾਂ ਨੇ ਆਹ ਕੁੰਡਾ ਪਹਿਲਾਂ ਇੱਕ ਕੁੰਡਾ ਛੱਡ ਕੇ ਇਹਨੂੰ ਬੁਣ ਲਿਆ ਜੀ, ਫਿਰ ਆਪਾਂ ਨੇ ਇਹਨੂੰ ਬੁਣ ਲਿਆ। ਦੋਨੇ ਤਰੀਕਿਆਂ ਨਾਲ ਪਾ ਸਕਦੇ ਹਾਂ ਆਪਾਂ ਡਿਜ਼ਾਈਨ, ਇਸ ਤਰ੍ਹਾਂ ਹੀ ਪਾ ਸਕਦੇ ਹਾਂ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਡਿਜ਼ਾਈਨ 'ਚ। ਆਹ ਦੇਖੋ ਜੀ, ਆਪਾਂ ਨੇ ਇਹਨੂੰ ਇਹ ਕੁੰਡੇ ਨੂੰ ਇਹਦੇ ਉੱਪਰ ਦੀ ਪਹਿਲਾਂ ਕੱਢ ਲਿਆ, ਫਿਰ ਆਪਾਂ ਨੇ ਆਹ ਬੁਣ ਲਿਆ, ਫਿਰ ਆਪਾਂ ਨੇ ਇੱਧਰੋਂ ਆਹ ਬੁਣ ਲਿਆ। ਇਸ ਤਰ੍ਹਾਂ ਥੋੜ੍ਹਾ ਜਿਹਾ ਡਿਜ਼ਾਈਨ ਦਾ ਫਰਕ ਪੈਂਦਾ ਜੀ। ਦੋ ਤਰ੍ਹਾਂ ਬਣ ਜਾਂਦਾ ਜੀ ਇਹ ਡਿਜ਼ਾਈਨ, ਇੱਕ ਇਹ ਬਣਦਾ ਜੀ, ਇੱਕ ਇਹ ਬਣਦਾ। ਮੈਂ ਤੁਹਾਨੂੰ ਆਹ ਵਾਲਾ ਦੱਸਦੀ ਹਾਂ। ਦੇਖੋ, ਇਸ ਤਰ੍ਹਾਂ ਆਹ ਕੁੰਡੇ ਨੂੰ ਇਹਦੇ ਉੱਪਰੋਂ ਦੀ ਕੱਢ ਕੇ ਇੱਧਰ ਕਰ ਲਿਆ, ਇਹਨੂੰ ਆਪਾਂ ਨੇ ਪਹਿਲਾਂ ਬੁਣ ਲਿਆ, ਫਿਰ ਆਪਾਂ ਨੇ ਆਹ ਬੁਣ ਲਿਆ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਧੇੜੇ, ਫਿਰ ਆਪਾਂ ਨੇ ਆਹ ਕੁੰਡਾ ਇੱਧਰ ਕਰਿਆ ਪਹਿਲਾਂ, ਫਿਰ ਇਹਨਾਂ ਨੂੰ ਦੋਨਾਂ ਨੂੰ ਬੁਣ ਲਿਆ। ਬਹੁਤ ਸੋਹਣਾ ਲੱਗਦਾ ਜੀ ਇਹ ਡਿਜ਼ਾਈਨ ਬਣ ਕੇ, ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਕਰੋਸ਼ੀਏ ਨਾਲ ਬੁਣੀ ਹੁੰਦੀ ਆਪਾਂ ਨੇ ਕੋਟੀ ਜਾਕਟ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਇਹ ਸਿਲਾਈ ਆਪਾਂ ਆਪਣੀ ਪੁੱਠੀ ਪੁੱਠੀ ਬੁਣ ਲੂੰਗੇ ਸਾਰੀ। ਇਹਦੇ 'ਚ ਆਪਾਂ ਨੇ ਹੁਣ ਡਿਜ਼ਾਈਨ ਨਹੀਂ ਪਾਉਣਾ। ਇੱਕ ਸਿਲਾਈ ਪੁੱਠੀ, ਇੱਕ ਸਿਲਾਈ ਸਿੱਧੀ ਪਾ ਕੇ ਫੇਰ ਆਪਾਂ ਨੇ ਉਸੇ ਤਰ੍ਹਾਂ ਪੁੱਠੀ ਸਿਲਾਈ 'ਚ ਸਾਰੇ ਕੁੰਡਿਆਂ ਨੂੰ ਵਲ ਮਾਰ ਦੇਣੇ। ਇੱਕ ਕੁੰਡਾ ਅਗਲੀ ਸਾਈਡ ਛੱਡ ਲੈਣਾ, ਇੱਕ ਆਪਾਂ ਨੇ ਪਿਛਲੀ ਸਾਈਡ ਛੱਡ ਲੈਣਾ। ਉਹ ਕੁੰਡੇ ਆਪਾਂ ਆਪਣੀ ਮਰਜ਼ੀ ਨਾਲ ਦੋ ਦੋ ਵੀ ਰੱਖ ਸਕਦੇ ਹਾਂ, ਜੇ ਸਾਈਡਾਂ 'ਤੇ ਦੋ ਦੋ ਰੱਖਣੇ ਹੋਣ, ਇੱਕ ਇੱਕ ਰੱਖਣਾ ਹੋਵੇ ਇੱਕ ਵੀ ਰੱਖ ਸਕਦੇ ਹਾਂ। ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਦਾ ਜੀ ਇਹ। ਇੱਕ ਵਾਰੀ ਆਪਾਂ ਫੇਰ ਦੇਖੂਗੇ ਜੀ ਬਣਾ ਕੇ। ਸਿੱਧੇ ਪਾਸੇ ਆ ਗਏ ਜੀ ਆਪਾਂ, ਸਿੱਧੀ ਸਿਲਾਈ ਆਪਣੀ ਪੂਰੀ ਸਿੱਧੀ ਪਾ ਲੈਂਦੇ ਜੀ। ਜੇ ਨਵੇਂ ਹੁੰਨੇ ਤੁਸੀਂ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ।
ਆਪਾਂ ਇਹਨੂੰ ਡਿਜ਼ਾਈਨ ਨੂੰ ਲਗਾਤਾਰ ਵੀ ਪਾ ਸਕਦੇ ਹਾਂ ਜੀ। ਜੇ ਆਪਾਂ ਨੇ ਇੱਕ ਉਲਟੀ ਸਿੱਧੀ ਸਿਲਾਈ ਨਹੀਂ ਪਾਉਣੀ, ਫਿਰ ਇਹਦੇ ਵਿੱਚ ਜਾਲੀ ਜ਼ਿਆਦਾ ਬਣ ਜਾਂਦੀ ਹੈ। ਜੇ ਆਪਾਂ ਥੋੜ੍ਹੀ ਜਿਹੀ ਘੱਟ ਜਾਲੀ ਪਾਉਣੀ ਚਾਹੁੰਦੇ ਤਾਂ ਇਸ ਤਰ੍ਹਾਂ ਪਾ ਸਕਦੇ ਹਾਂ ਆਪਾਂ ਸਿਲਾਈਆਂ ਵਿੱਚ ਦੋ। ਹੁਣ ਆਪਾਂ ਪੁੱਠੀ ਸਿਲਾਈ 'ਚ ਆ ਗਏ ਜੀ। ਉਸੇ ਤਰ੍ਹਾਂ ਇੱਕ ਕੁੰਡਾ ਬੁਣਿਆ ਪਹਿਲਾਂ ਆਪਾਂ ਨੇ, ਫਿਰ ਆਪਾਂ ਨੇ ਪੂਰੀ ਸਿਲਾਈ 'ਚ ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਵਲ ਮਾਰ ਦੇਣੇ। ਅਖੀਰ 'ਤੇ ਜਾ ਕੇ ਇੱਕ ਕੁੰਡਾ ਆਪਾਂ ਨੇ ਬਿਨਾਂ ਵਲ ਤੋਂ ਫੇਰ ਰੱਖ ਲੈਣਾ ਹੈ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ, ਬਹੁਤ ਪਿਆਰਾ ਲੱਗਦਾ ਡਿਜ਼ਾਈਨ ਬਣ ਕੇ। ਆਹ ਦੇਖੋ ਜੀ, ਅਖੀਰਲਾ ਕੁੰਡਾ ਆਪਾਂ ਨੇ ਉਲਟਾ ਹੀ ਬੁਣ ਲਿਆ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਪਹਿਲਾ ਕੁੰਡਾ ਆਪਾਂ ਨੇ ਬੁਣ ਲਿਆ ਸਿੱਧਾ, ਫਿਰ ਉਸ ਤੋਂ ਅੱਗੇ ਦੋ ਕੁੰਡੇ ਆਪਾਂ ਨੇ ਇਸ ਤਰ੍ਹਾਂ ਤਾਰ ਲਏ ਸਿਲਾਈ 'ਚੋਂ। ਫਿਰ ਮੋੜ ਕੇ ਇੱਧਰ ਸਿਲਾਈ 'ਚ ਪਾ ਕੇ ਆਹ ਕੁੰਡਾ ਜਿਹੜਾ ਪਿਛਲਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਮੂਹਰਲੀ ਸਾਈਡ ਲਿਆਉਣਾ ਹੈ। ਫਿਰ ਇਹਨੂੰ ਬੁਣ ਦੇਣਾ ਆਪਾਂ ਨੇ ਸਿੱਧਾ, ਉਸ ਤੋਂ ਅਗਲੇ ਨੂੰ ਵੀ ਸਿੱਧਾ। ਫਿਰ ਆਪਾਂ ਨੇ ਦੋ ਕੁੰਡੇ ਸਿਲਾਈ 'ਚੋਂ ਕੱਢੇ, ਵਲ ਉਧੇੜ ਕੇ ਇਹਨਾਂ ਨੂੰ ਵਾਪਸ ਉਸੇ ਸਿਲਾਈ 'ਚ ਪਾ ਕੇ ਇੱਕ ਕੁੰਡਾ ਆਪਾਂ ਨੇ ਪਿਛਲੀ ਸਾਈਡ ਵਾਲਾ ਅਗਲੀ ਸਾਈਡ ਲੈ ਆਉਣਾ। ਇਹੀ ਆਪਣਾ ਡਿਜ਼ਾਈਨ ਹੈ ਜੀ। ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਜੀ, ਡਿਜ਼ਾਈਨ ਨੇ ਆਪਣੇ ਨੂੰ ਅੱਗੇ ਤੋਂ ਅੱਗੇ ਬਣਦੇ ਜਾਣਾ। ਜੇ ਆਪਾਂ ਚਾਰ ਸਿਲਾਈਆਂ ਵਿੱਚ ਪਲੇਨ ਪਾਉਣੀਆਂ ਚਾਹੁੰਦੇ ਹਾਂ, ਚਾਰ ਵੀ ਪਾ ਸਕਦੇ ਹਾਂ। ਜੇ ਆਪਾਂ ਨਹੀਂ ਪਾਉਣੀ ਚਾਹੁੰਦੇ ਤਾਂ ਨਹੀਂ ਵੀ ਪਾ ਸਕਦੇ ਹਾਂ, ਫਿਰ ਆਪਣਾ ਜਾਲੀ ਜ਼ਿਆਦਾ ਬਣੂਗੀ ਜੀ। ਜੇ ਆਪਾਂ ਇਸ ਤਰ੍ਹਾਂ ਦੋ ਸਿਲਾਈਆਂ ਪਾ ਕੇ ਦੇਖੋ, ਇਹ ਪਿਆਰਾ ਲੱਗਦਾ ਇਹ ਡਿਜ਼ਾਈਨ ਬਣ ਕੇ। ਮੈਨੂੰ ਤਾਂ ਇਹ ਇਸ ਤਰ੍ਹਾਂ ਹੀ ਵਧੀਆ ਲੱਗਿਆ ਜੀ ਡਿਜ਼ਾਈਨ ਬਣਾਉਣ 'ਚ, ਵੀ ਆਪਾਂ ਦੋ ਸਿਲਾਈਆਂ ਵਿੱਚ ਪਲੇਨ ਬਣਾਈਏ, ਇੱਕ ਉਲਟੀ ਇੱਕ ਸਿੱਧੀ, ਦੋ ਸਿਲਾਈਆਂ 'ਚ ਆਪਾਂ ਡਿਜ਼ਾਈਨ ਬਣਾਈਏ। ਤੁਸੀਂ ਜਿਵੇਂ ਬਣਾਉਣਾ ਚਾਹੁੰਦੇ ਹੋ ਉਵੇਂ ਬਣਾ ਸਕਦੇ ਆ। ਉਲਟੀਆਂ ਸਿੱਧੀਆਂ ਵੱਧ ਪਾਉਣੀਆਂ ਚਾਹੁੰਦੇ ਆ, ਸਿਲਾਈਆਂ ਵੱਧ ਵੀ ਪਾ ਸਕਦੇ ਆ। ਬਣਾ ਕੇ ਦੇਖਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੱਸਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਿਆ ਇਹ ਵੀ ਦੱਸਿਆ ਕਰੋ ਜੀ ਜ਼ਰੂਰ, ਕਿਉਂਕਿ ਤੁਹਾਡੇ ਵਧੀਆ ਵਧੀਆ ਕਮੈਂਟਾਂ ਦੀ ਉਡੀਕ ਰਹਿੰਦੀ ਹੈ ਜੀ। ਦੇਖੋ ਜੀ ਡਿਜ਼ਾਈਨ ਆਪਾਂ ਨੇ ਹਾਲੇ ਥੋੜ੍ਹਾ ਜਿਹਾ ਹੀ ਬਣਾਇਆ, ਦੇਖੋ ਕਿੰਨਾ ਵਧੀਆ ਲੱਗਦਾ ਡਿਜ਼ਾਈਨ ਬਣ ਕੇ। ਇਹ ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।